ਇਸ ਸਵਿਫਟ ਗੱਡੀ ਦੀ ਚਾਬੀ ਭਾਵੇਂ ਮੇਰੇ ਕੋਲ ਹੈ, ਪਰ ਫੇਰ ਵੀ ਇਸ ਗੱਡੀ ਨੂੰ ਮੈਂ ਚਲਾ ਨਹੀਂ ਸਕਦਾ, ਕਿਉਂਕਿ ਇਸ ਦੇ ਵਿੱਚ ਨਾ ਇੱਕ ਐਂਟੀ ਥੈਫਟ ਡਿਵਾਈਸ ਲੱਗੀ ਹੋਈ ਹੈਗੀ, ਜਿਹਦੇ ਜ਼ਰੀਏ ਕਿ ਜੇ ਮਾਲਕ ਨੂੰ ਪਤਾ ਲੱਗਿਆ ਵੀ ਗੱਡੀ ਸਟਾਰਟ ਹੋ ਰਹੀ ਹੈ ਤਾਂ ਉਹ ਆਫ ਕਰ ਦੂਗਾ। ਸੋ ਇਹ ਡਿਵਾਈਸ ਜਿਹੜੀ ਬਣਾਈ ਆਪਣੇ ਪੰਜਾਬ ਦੇ ਮੁੰਡੇ ਨੇ ਬਣਾਈ। ਆਪਾਂ ਸਾਰੀ ਗੱਲਬਾਤ ਕਰਦੇ ਆਂ। ਵੀਰ ਆਪਣੇ ਨਾਲ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਹੈ ਵੀਰ ਹਰਕੀਰਤ ਸਿੰਘ ਫਿਰੋਜ਼ਪੁਰ ਤੋਂ, ਜੋ ਕਿ ਕੈਨੇਡਾ ਰਿਟਰਨ ਹੈ, ਤੇ ਇਹਨਾਂ ਨੇ ਵੀਰ ਨੇ ਖੁਦ ਇਹ ਡਿਵਾਈਸ ਬਣਾਈ ਹੈ ਜੋ ਇਹਨਾਂ ਦੀ ਕਾਰ ਦੇ ਵਿੱਚ ਲੱਗੀ ਹੋਈ ਹੈ। ਵੀਰੇ, ਕੀ ਡਿਵਾਈਸ ਇਹਨੂੰ ਬੋਲਦੇ ਆਪਾਂ?
ਇਹ ਵੀਰੇ ਡਿਫੈਂਡ ਟਰੇਸ ਆਪਣੀ ਕੰਪਨੀ ਦਾ ਨਾਮ ਹੈ।
ਤੁਹਾਡੀ ਕੰਪਨੀ ਹੈ ਡਿਫੈਂਡ ਟਰੇਸ ਜੀ।
ਹਾਂਜੀ ਹਾਂਜੀ ਹਾਂਜੀ, ਉਹਦਾ ਇੱਕ ਡਿਵਾਈਸ ਹੈ GPS plus anti theft device.
ਮਤਲਬ GPS ਆਪਾਂ ਕਹਿ ਲਈਏ ਕਿ ਗੱਡੀ ਦੇ ਵਿੱਚ ਜਿੱਥੇ ਖੜੀ ਹੈ ਲੋਕੇਸ਼ਨ ਪਤਾ ਲੱਗਦੀ ਰਹੂ, ਤੇ ਪਲੱਸ ਐਂਟੀ ਥੈਫਟ ਹੈ ਵੀ ਚੋਰੀ ਹੋਈ ਨਹੀਂ ਸਕਦੀ।
ਬਿਲਕੁਲ ਬਿਲਕੁਲ। ਐਂਟੀ ਥੈਫਟ ਐਵੇਂ ਹੈ ਕਿ ਵੀਰੇ ਜੇ ਮੈਂ ਫੋਨ ਤੋਂ ਗੱਡੀ ਬੰਦ ਕਰ ਦੂੰਗਾ, ਤੁਸੀਂ ਜਿੰਨੀਆਂ ਮਰਜ਼ੀ ਉਹਦੇ ਤੇ ਸੈਲਫਾਂ ਮਾਰ ਲਓ, ਗੱਡੀ ਸਟਾਰਟ ਨਹੀਂ ਹੋਊਗੀ।
ਲਓ, ਆਪਾਂ ਮਾਰ ਲਈਏ ਟਰਾਈ। ਗੱਡੀ ਸਟਾਰਟ, ਮੈਂ ਸਟਾਰਟ ਕਰ ਲਵਾਂ?
ਆਹ ਫੜੋ ਚਾਬੀ। ਬਿਲਕੁਲ ਜੀ, ਸਟਾਰਟ ਕਰੋ ਇੱਕ ਵਾਰੀ।
ਤੇ ਲਓ ਜੀ, ਆਪਾਂ ਗੱਡੀ ਸਟਾਰਟ ਕਰਦੇ ਆਂ। ਗੱਡੀ ਹੁਣ ਸਟਾਰਟ ਹੈ, ਆਵਾਜ਼ ਆ ਰਹੀ ਹੋਊਗੀ, ਆਪਾਂ ਇੱਥੋਂ ਆਵਾਜ਼ ਸੁਣਾ ਵੀ ਦਿੰਨੇ। ਪੈਟਰੋਲ ਹੈ ਨਾ, ਆਵਾਜ਼ ਘੱਟ ਆ ਰਹੀ ਹੈ।
ਹਾਂਜੀ, ਪੈਟਰੋਲ ਹੈ ਜੀ।
ਤੇ ਹੁਣ ਆਪਾਂ ਉੱਥੇ ਦਿਖਾ ਦਈਏ ਨਾ ਕੈਮਰੇ ਦੇ ਅੱਗੇ ਜਾ ਕੇ।
ਗੱਡੀ ਤਾਂ ਤੁਸੀਂ ਸਟਾਰਟ ਕਰ ਲਈ, ਨਾਲ ਹੀ ਗੱਡੀ ਦਾ ਮੈਨੂੰ ਨੋਟੀਫਿਕੇਸ਼ਨ ਆ ਗਿਆ ਕਿ ਗੱਡੀ ਤੁਹਾਡੀ ਸਟਾਰਟ ਹੋ ਗਈ ਆ।
ਹਾਂਜੀ।
ਵੇਖ ਲਓ, ਨਾਲ ਹੀ ਟਾਈਮ, ਡੇਟ ਨੋਟੀਫਿਕੇਸ਼ਨ ਦੇ ਵਿੱਚ ਆ ਗਿਆ, ਸਾਰਾ ਕੁਝ ਉਹਨੇ ਮੈਂਸ਼ਨ ਕਰਤਾ ਗੱਡੀ ਤੁਹਾਡੀ ਕਿਹੜੀ ਲੋਕੇਸ਼ਨ ਤੇ ਸਟਾਰਟ ਹੋਈ ਆ।
ਤੇ ਇਹ ਵੀਰੇ, ਮੰਨ ਲਓ ਆਪਾਂ ਤਾਂ ਕੋਲੇ ਖੜੇ ਆ ਹੁਣ, ਮੰਨ ਲਓ ਤੁਸੀਂ ਆਹ ਗੱਡੀ ਇੱਥੇ ਆ, ਤੁਸੀਂ ਚਲੇ ਗਏ ਕੈਨੇਡਾ ਜਾਂ ਫਿਰੋਜ਼ਪੁਰ, ਇੱਥੋਂ ਦੂਰ ਚਲੇ ਗਏ, ਬਲੂਟੁੱਥ ਸਿਗਨਲ ਵਾਈਫਾਈ ਤੋਂ ਦੂਰ ਹੋ ਕਿਤੋਂ ਵੀ, ਤਾਂ ਕਿਤੋਂ ਵੀ ਤੁਸੀਂ ਬੈਠੇ ਹੋ ਤੁਹਾਨੂੰ ਸਿਗਨਲ ਆਊਗਾ?
ਹਾਂਜੀ ਹਾਂਜੀ, ਬਿਲਕੁਲ। ਮੈਂ ਰਾਈਟ, ਬਿਲਕੁਲ ਵੀਰੇ, ਮੈਂ ਰਾਈਟ ਅਵੇ ਗੱਡੀ ਹੁਣ ਤੁਸੀਂ ਸਟਾਰਟ ਕਰਤੀ, ਮੈਂ ਇੱਥੋਂ ਲੌਕ ਕਰ ਦੂੰਗਾ, ਗੱਡੀ ਬੰਦ ਹੋ ਜਾਏਗੀ ਚਲਦੀ ਚਲਦੀ।
ਅੱਛਾ, ਕਰੋ ਬੰਦ ਇਹਨੂੰ।
ਹਾਂਜੀ,
ਜਿੱਥੋਂ ਮਰਜ਼ੀ ਤੁਸੀਂ ਇਹਨੂੰ ਬੰਦ ਕਰ ਸਕਦੇ ਹੋ।
ਜਿੱਥੇ ਮੈਂ ਬੈਠਾ ਹੋਊਂਗਾ, ਜਿੱਥੇ ਮੇਰੇ ਫੋਨ ਆ ਜਾਊਗਾ ਹੱਥ 'ਚ, ਮੈਂ ਉਸੇ ਟਾਈਮ ਬੰਦ ਕਰ ਦੂੰਗਾ ਗੱਡੀ ਤੁਹਾਡੀ। ਹਾਂਜੀ,
ਇਹ ਰਿਲੇਟਡ ਕਿਸ ਚੀਜ਼ ਨਾਲ, ਮਤਲਬ ਕਨੈਕਸ਼ਨ ਕਿਸ ਚੀਜ਼ ਨਾਲ ਬਣਦਾ ਇਹਦਾ?
ਇਹ ਕਨੈਕਸ਼ਨ ਹੈਗਾ ਜੀ ਸੈਟੇਲਾਈਟ ਦੇ ਥਰੂ।
ਅੱਛਾ, ਸੈਟਲਾਈਟ ਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਗੱਡੀ ਇਹ ਖੜੀ ਖੜੀ ਬੰਦ ਕਰਦਾ ਹੈ ਜਾਂ ਤੁਰੀ ਜਾਂਦੀ ਵੀ ਕਰ ਸਕਦਾ?
ਗੱਡੀ ਜਿੱਥੇ ਆਪਣੀ 20 ਦੀ ਸਪੀਡ।
ਬੰਦ ਹੋ ਗਈ, ਗੱਡੀ ਬੰਦ ਹੋ ਚੁੱਕੀ ਹੈਗੀ।
ਹਾਂਜੀ,
ਇੱਥੇ ਮਾਈਕ ਤੁਸੀਂ ਆਵਾਜ਼ ਸੁਣ ਸਕਦੇ ਹੋ ਨਾ।
ਇੱਧਰ ਵੀ ਵੇਖ ਲਓ ਜੀ, ਉੱਤੇ ਸਟੇਟਸ ਆ ਰਿਹਾ ਗੱਡੀ ਲੌਕਡ।
ਹੁਣ ਗੱਡੀ ਦੇ ਵਿੱਚ ਚਾਬੀ ਲੱਗੀ ਹੋਈ ਹੈ, ਬਟ ਗੱਡੀ ਬੰਦ ਹੈ।
ਤੁਸੀਂ ਫੇਰ ਸੈਲਫ ਮਾਰ ਕੇ ਵੇਖੋ, ਗੱਡੀ ਸਟਾਰਟ ਨਹੀਂ ਹੋਏਗੀ ਜੀ, ਬਿਲਕੁਲ ਨਹੀਂ ਸਟਾਰਟ ਹੋਏਗੀ,
ਅੱਛਾ ਜੀ, ਮੈਂ ਸੈਲਫ ਮਾਰ ਸਟਾਰਟ ਨਹੀਂ ਹੋਊਗੀ। ਅੱਛਾ, ਲਓ ਜੀ, ਆਪਾਂ ਇੱਥੇ ਆ ਕੇ ਦਿਖਾ ਵੀ ਦਿੰਦੇ ਹਾਂ। ਆਪਾਂ ਇੱਥੇ ਗੱਡੀ ਦੇ ਵਿੱਚ ਚਾਬੀ ਇਸ ਵਕਤ ਲੱਗੀ ਹੋਈ ਹੈਗੀ, ਤੇ ਹੁਣ ਵੀ ਗੱਡੀ ਆਪਾਂ ਦੁਬਾਰਾ ਸੈਲਫ ਮਾਰਾਂਗੇ, ਵੱਜਣੀ ਨਹੀਂ। ਮਤਲਬ ਸੈਲਫ ਲੈ ਰਹੀ ਹੈ, ਰਾਉਂਡ ਲੈ ਰਹੀ ਹੈ, ਬਟ ਸਟਾਰਟ ਨਹੀਂ ਹੋਊਗਾ ਨਾ।
ਸਟਾਰਟ ਨਹੀਂ ਹੋਊਗੀ ਜੀ।
ਓਕੇ, ਤੇ ਹੁਣ ਜੇ ਤੁਸੀਂ ਉਧਰੋਂ ਓਕੇ ਕਰੋਗੇ ਤਾਂ ਇਹ ਸਟਾਰਟ ਹੋਊਗੀ।
ਹਾਂਜੀ, ਫਿਰ ਸਟਾਰਟ ਹੋ ਜੂਗੀ। ਨਾਲ ਹੀ ਫਿਰ ਮੈਨੂੰ ਨੋਟੀਫਿਕੇਸ਼ਨ ਆ ਗਿਆ ਕਿ ਗੱਡੀ ਦੀ ਚਾਬੀ ਵੀ ਲੱਥ ਗਈ ਹੈ, ਵਹੀਕਲ ਹੈਜ਼ ਸਟਾਪਡ।
ਓਕੇ ਓਕੇ, ਸਾਰੇ ਨੋਟੀਫਿਕੇਸ਼ਨ, ਗੱਡੀ ਔਨ ਹੈ, ਆਫ ਹੈ, ਤੇ ਗੱਡੀ ਦੇ ਵਿੱਚ ਮੰਨ ਲਓ ਬਾਹਰੋਂ ਬੈਠਾ ਬੰਦਾ ਕੀ ਕੀ ਹੋਰ ਨੋਟ ਕਰ ਸਕਦਾ ਇਹਦੇ ਵਿੱਚ?
ਸਾਰੇ ਹੀ ਨੋਟੀਫਿਕੇਸ਼ਨ। ਹੋਰ ਇਹ ਕਿੰਨੀ ਸਪੀਡ ਤੇ ਤੁਹਾਡੀ ਗੱਡੀ ਚੱਲਦੀ ਪਈ ਹੈ, ਕਿੰਨੀ ਸਪੀਡ ਤੇ ਤੁਹਾਡਾ ਡਰਾਈਵਰ ਚਲਾ ਰਿਹਾ।
ਓਕੇ।
ਹਾਂਜੀ, ਅੱਜ ਦੇ ਦਿਨ ਵਿੱਚ ਕਿੱਥੇ ਕਿੱਥੇ ਰੁਕਿਆ, ਕਿੰਨਾ ਟਾਈਮ ਰੁਕਿਆ ਰਿਹਾ, ਕਿੰਨੇ ਕਿਲੋਮੀਟਰ ਗੱਡੀ ਚੱਲੀ, ਕਿੰਨਾ ਇਹਨੇ ਫਿਊਲ ਬਰਨ ਕੀਤਾ। ਆਪਣਾ ਡਰਾਈਵਰ ਜੇ ਮੰਨ ਲਓ ਗੱਡੀ ਲੈ ਕੇ ਗਿਆ, ਕਿੰਨੀ ਸਪੀਡ ਤੇ ਅਗਲਾ ਚਲਾ ਰਿਹਾ, ਕਿੱਥੇ ਕਿੱਥੇ ਰੁਕਿਆ, ਅੱਜ ਦੇ ਦਿਨ ਵਿੱਚ ਕਿੰਨੇ ਕਿਲੋਮੀਟਰ ਆਪਣੀ ਗੱਡੀ ਚੱਲੀ, ਕਿੱਥੇ ਕਿੱਥੇ ਰੁਕੀ, ਕਿੰਨਾ ਟਾਈਮ ਰੁਕੀ ਰਹੀ, ਕਿੰਨਾ ਇਹਨੇ ਫਿਊਲ ਬਰਨ ਕੀਤਾ ਅੱਜ ਦੇ ਦਿਨ ਵਿੱਚ, ਸਾਰੀ ਡਿਟੇਲਸ ਆ ਜਾਣਗੀਆਂ ਆਪਣੇ ਕੋਲ।
ਮਤਲਬ ਜਿਹੜੇ ਬੰਦੇ ਨੇ ਡਰਾਈਵਰ ਰੱਖਿਆ ਹੋਇਆ, ਉਹਦੇ ਵਾਸਤੇ ਵੀ ਲਾਹੇਵੰਦ ਚੀਜ਼ ਹੈ।
ਬਹੁਤ ਵਧੀਆ ਚੀਜ਼ ਹੈ ਜੀ ਉਹਦੇ ਵਾਸਤੇ।
ਮਤਲਬ ਕਾਰ ਹੋ ਗਈ, ਕੋਈ ਕਮਰਸ਼ੀਅਲ ਵਹੀਕਲ ਹੋ ਗਏ, ਟਰੱਕ, ਕੈਂਟਰ, ਕੋਈ ਟ੍ਰੇਲਰ, ਹਰੇਕ ਚੀਜ਼ ਵਾਸਤੇ।
ਬਿਲਕੁਲ ਜੀ, ਬਿਲਕੁਲ।
ਤੁਸੀਂ ਕੈਨੇਡਾ ਰਿਟਰਨ ਹੋ, ਵਾਪਿਸ ਉੱਥੇ ਹੀ ਜਾਣਾ ਤੁਸੀਂ?
ਹਾਂਜੀ, ਮੈਂ ਕਹਿਣਾ ਵੀਰੇ ਸੋਚਦਾ ਤਾਂ ਪਿਆ, ਪੰਜਾਬੀਆਂ ਦਾ ਬਣਾਇਆ ਪੰਜਾਬੀਆਂ ਲਈ ਸੀ, ਬਟ ਪੰਜਾਬੀਆਂ ਦਾ ਰਿਸਪੌਂਸ ਬਹੁਤ ਘੱਟ ਆ ਰਿਹਾ।
ਰਿਸਪੌਂਸ ਕੋਈ ਗੱਲ ਨਹੀਂ ਆਊਗਾ, ਪੰਜਾਬੀ ਭਰਾ ਆਪਣਾ ਸਾਥ ਦੇਣਗੇ, ਕੋਈ ਨਾ ਹੌਸਲਾ ਛੱਡਣ ਦੀ ਲੋੜ ਨਹੀਂ।
ਹਾਂਜੀ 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 ਕਹਿਣਾ
ਤੁਸੀਂ ਕੈਨੇਡਾ ਲਾਂਚ ਕਰਨਾ ਇਹਨੂੰ ਪਹਿਲਾਂ ਹਨਾ, ਉੱਥੇ ਵੀ ਲਾਂਚ ਕਰੋ, ਇੱਥੇ ਵੀ ਚੱਲਣਾ, ਕਿਉਂਕਿ ਪੰਜਾਬੀ ਆਪਣੇ ਬੰਦੇ ਦਾ ਸਾਥ ਜ਼ਰੂਰ ਦਿੰਦੇ ਆ ਤੇ ਤੁਹਾਡਾ ਵੀ ਦੇਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਡਿਫੈਂਡ ਟਰੇਸ ਕੰਪਨੀ ਦਾ ਨਾਮ ਹੈ ਵੀਰੇ।
ਹਾਂਜੀ, ਡਿਫੈਂਡ ਟਰੇਸ ਕੰਪਨੀ ਦਾ ਨਾਮ ਹੈ। ਤੁਹਾਨੂੰ ਮੈਂ ਰਿਕੁਐਸਟ ਕਰੂੰਗਾ, ਮੇਰਾ ਇੰਸਟਾਗ੍ਰਾਮ ਪੇਜ ਤੇ ਮੇਰਾ ਹੈਂਡਲ ਮੈਂਸ਼ਨ ਕਰ ਦਿਓ ਉਹਦੇ ਤੇ, ਮੇਰਾ ਨੰਬਰ ਜ਼ਰੂਰ ਪਾ ਦਿਓ ਕਿ ਜੇ ਕਿਸੇ ਨੂੰ ਕੋਈ ਵੀ ਕੁਐਸਚਨ ਹੈ ਤਾਂ ਡਾਇਰੈਕਟ ਮੈਨੂੰ ਫੋਨ ਕਰਕੇ ਪੁੱਛ ਸਕਦਾ।
ਜ਼ਰੂਰ ਵੀਰੇ, ਖਰੀਦ ਸਕਦਾ ਬੰਦਾ ਤੁਹਾਡੇ ਤੋਂ ਇਹ?
ਹਾਂਜੀ।
ਤੇ ਇਹ ਕਾਹਦੇ ਕਾਹਦੇ ਤੇ ਲੱਗ ਰਿਹਾ ਇਸ ਵਕਤ?
ਇਹ ਸਾਰੀ ਵਹੀਕਲ ਤੇ, ਜਿਹੜੇ ਮੰਨ ਲਓ ਕਿ ਕੋਈ ਆਪਣੇ ਕੋਲ ਮੋਟਰਸਾਈਕਲ ਹੈ, ਕੋਈ ਬੁਲਟ ਹੈ, ਕੋਈ ਐਕਟਿਵਾ ਹੈ, ਕੋਈ ਕਾਰ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਕਾਰ ਹੈ, ਟਰੱਕ ਹੈ, ਟਰੈਕਟਰ ਹੈ, ਕੰਬਾਈਨ ਹੈ, ਸਾਰਿਆਂ ਤੇ ਲੱਗ ਰਿਹਾ ਜੀ।
ਤੇ ਉਹ ਹਰੇਕ ਚ ਲੱਗ ਜਾਂਦਾ, ਛੋਟੀ ਡਿਵਾਈਸ ਹੀ ਹੈ?
ਜਮਾਂ ਛੋਟੀ ਜਿਹੀ ਡਿਵਾਈਸ ਹੈ, ਲੱਗਾ ਹਿਡਨ ਲੋਕੇਸ਼ਨ ਤੇ ਹੋਊਗਾ, ਕਿਸੇ ਨੂੰ ਵੀ ਇਸ ਚੀਜ਼ ਬਾਰੇ ਪਤਾ ਹੀ ਨਹੀਂਗਾ ਕਿ ਕਿੱਥੇ ਲੱਗਿਆ।
ਮਤਲਬ ਚੋਰ ਆਇਆ, ਚੋਰ ਨੂੰ ਕੁਝ ਪਤਾ ਨਹੀਂ ਲੱਗ ਨਾ ਲਾ ਸਕਦਾ ਉਹ।
ਹਾਂਜੀ, ਕਿਤੇ ਵੀ ਨਹੀਂ, ਕੁਛ ਵੀ ਨਹੀਂ ਕਹਿ ਸਕਦਾ ਜੀ। ਦੋ ਵਾਰੀ ਤਾਂ ਅਸੀਂ ਚੋਰ ਫੜ ਕੇ ਥਾਣੇ ਦਿੱਤਾ, ਸਾਡਾ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ ਸੀਗਾ।
ਅੱਛਾ
ਹਾਂਜੀ, ਉਹ ਜਦੋਂ ਮੈਂ ਫੋਨ ਤੋਂ ਬੰਦ ਕੀਤਾ, ਲੋਕੇਸ਼ਨ ਟਰੇਸ ਕੀਤੀ, ਉਹ ਵਿਚਾਰਾ ਕਿਸੇ ਮਕੈਨਿਕ ਕੋਲ ਖੜ ਕੇ ਪਲੱਗ ਚੇਂਜ ਕਰਾਉਂਦਾ ਪਿਆ ਸੀਗਾ, ਉੱਤੋਂ ਜਾ ਕੇ ਅਸੀਂ ਫੜ ਲਿਆ।
ਅੱਛਾ, ਤੇ
ਹਾਂਜੀ, ਈਵਨ ਮਕੈਨਿਕ ਨੂੰ ਵੀ ਨਹੀਂ ਪਤਾ ਇਹ ਚੀਜ਼ ਲੱਗੀ ਕਿੱਥੇ ਹੋਈ ਹੈ, ਕਿਸੇ ਨੂੰ ਨਹੀਂ ਪਤਾ ਲੱਗਦਾ।
ਕਿਸੇ ਨੂੰ ਪਤਾ ਨਹੀਂ ਲੱਗਦਾ। ਠੀਕ ਹੈ। ਸੋ ਇਹਦੇ ਆਪਸ਼ਨ ਆਪਾਂ ਇਹ ਹੋ ਗਏ ਕਿ ਗੱਡੀ ਦੇ ਵਿੱਚ ਆਪਾਂ ਲਾਤਾ ਤਾਂ ਉਸ ਤੋਂ ਮੁੜ ਕੇ ਆਪਣੇ ਹੱਥ 'ਚ ਗੱਡੀ ਨੂੰ ਬੰਦ ਵੀ ਕਰ ਸਕਦੇ ਆ ਜਾਂ ਟਰੇਸ ਕਰ ਸਕਦੇ ਕਿੱਥੇ ਜਾ ਰਹੀ ਹੈ, ਕੀ ਸਪੀਡ ਤੇ ਹੈ ਨਾ, ਸਾਰੇ ਕਿਤੇ।
ਬਿਲਕੁਲ। ਇੱਕ ਇਹਦੇ ਵਿੱਚ ਵੀਰੇ ਜਿਵੇਂ ਬੱਚਿਆਂ ਵਾਸਤੇ ਹੈਗਾ ਜੀਓ ਫੈਂਸਿੰਗ, ਕਿ ਇੱਕ ਏਰੀਏ ਤੋਂ ਬਾਹਰ ਜੇ ਆਪਣਾ ਕੋਈ ਵਹੀਕਲ ਜਾਊਗਾ, ਮੋਟਰਸਾਈਕਲ ਜਾਂ ਗੱਡੀ, ਉਹ ਨੋਟੀਫਿਕੇਸ਼ਨ ਆ ਜਾਊਗਾ ਫੋਨ ਤੇ ਕਿ ਇਸ ਏਰੀਏ ਤੋਂ ਬਾਹਰ ਗਿਆ ਵਹੀਕਲ ਤੁਹਾਡਾ, ਠੀਕ ਹੈ।
ਓਕੇ।
ਇੱਕ ਇਹਦੇ ਵਿੱਚ ਹੈਗਾ ਜੀਓ ਫੈਂਸਿੰਗ ਦਾ ਆਪਸ਼ਨ। ਇੱਕ ਇਹਦੇ ਵਿੱਚ ਹੈਗਾ ਓਵਰ ਸਪੀਡਿੰਗ ਅਲਰਟ, ਕਿ ਜੇ ਸਪੋਜ਼ ਤੁਹਾਡੀ ਗੱਡੀ 100 ਦੀ ਸਪੀਡ ਤੇ ਤੁਸੀਂ ਸੈੱਟ ਕੀਤੀ ਹੈ, 100 ਤੋਂ ਉੱਪਰ ਹੋਊਗੀ, 102 ਹੋਊਗੀ, 105 ਹੋਊਗੀ, ਤੁਹਾਡੇ ਫੋਨ ਤੇ ਅਲਾਰਮ ਆਉਣ ਲੱਗ ਪੈਣਗੇ ਕਿ ਗੱਡੀ ਤੁਹਾਡੀ ਤੇਜ਼ ਚੱਲਦੀ ਪਈ ਹੈ।
ਜੇ ਮੰਨ ਲਓ ਕਿਸੇ ਨੇ ਆਪਣੇ ਬੱਚਿਆਂ ਨੂੰ ਗੱਡੀ ਲੈ ਕੇ ਦਿੱਤੀ ਹੈ ਹਨਾ, ਤਾਂ ਉਹ ਵੀ ਦੇਖ ਸਕਦੇ ਵੀ ਸਾਡਾ ਬੱਚਾ ਰੈਸ਼ ਡਰਾਈਵਿੰਗ ਤੇ ਨਹੀਂ ਕਰ ਰਿਹਾ।
ਹਾਂਜੀ, ਬਿਲਕੁਲ ਬਿਲਕੁਲ ਵੀਰੇ, ਡਰਾਈਵਿੰਗ ਬਿਹੇਵੀਅਰ ਮੋਨੀਟਰ ਕਰ ਸਕਦੇ ਹੋ ਤੁਸੀਂ ਸਾਰਿਆਂ ਦਾ, ਕਿ ਈਵਨ ਤੁਹਾਡਾ ਡਰਾਈਵਰ ਹੈ, ਈਵਨ ਤੁਹਾਡਾ ਉਹ ਬੱਚਾ ਆ। ਫਿਰ ਇਹਦੇ ਵਿੱਚ ਵੀਰੇ ਇਹ ਫਾਇਦਾ ਕਿ ਜਿਹੜੇ ਮਾਪਿਓ ਆਪਦੇ ਬੱਚਿਆਂ ਨੂੰ ਆਪਦਾ ਵਹੀਕਲ ਦੇ ਕੇ ਸਕੂਲ ਭੇਜ ਦਿੰਦੇ ਆ ਜਾਂ ਕਿਤੇ ਟਿਊਸ਼ਨ ਤੇ ਭੇਜਦੇ ਆ, ਬੱਚੇ ਜਾਂਦੇ ਨਹੀਂਗੇ, ਬੰਕ ਮਾਰਦੇ ਆ, ਉਹ ਵੀ ਉਹਦੇ ਤੋਂ ਫੋਨ ਤੋਂ ਵੇਖ ਸਕਦੇ ਆ ਕਿ ਕਿੱਥੇ ਗਿਆ ਸਾਡਾ ਬੱਚਾ ਤੇ ਕਿੰਨਾ ਟਾਈਮ ਹੋ ਗਿਆ ਉਹਨੂੰ ਖੜੇ, ਕਿ ਉਹ ਸੱਚੀ ਗਿਆ ਵੀ ਹੈ ਟਿਊਸ਼ਨ ਤੇ ਕਿ ਨਹੀਂ ਗਿਆ।
ਪਤਾ ਲੱਗਦਾ ਰਹੂਗਾ। ਸਾਰੀ ਟਰੈਕਿੰਗ ਹੈ। ਤੇ ਵੀਰੇ ਜਿਵੇਂ ਇਹ ਡਿਵਾਈਸ ਆ, ਹੁਣ ਕਈ ਵੀਰ ਕਮੈਂਟ ਕਰਨਗੇ ਵੀ ਯਾਰ ਆਹ ਤਾਂ ਚੀਜ਼ਾਂ 10 ਸਾਲ ਪਹਿਲਾਂ ਬਣ ਗਈਆਂ, 15 ਸਾਲ ਪਹਿਲਾਂ ਬਣ ਗਈਆਂ, ਜਿਹੜੀਆਂ ਬਣੀਆਂ ਇਸ ਤੋਂ ਪਹਿਲਾਂ ਤੁਸੀਂ ਉਹਦੇ ਵਿੱਚ ਕੀ ਕੀ ਅਪਡੇਟ ਕੀਤਾ ਹੈ, ਤੁਸੀਂ ਨਵੀਂ ਕੀ ਚੀਜ਼ ਲੈ ਕੇ ਆਏ ਹੋ ਜਾਂ ਸੋਲੂਸ਼ਨ ਕੀ ਲੈ ਕੇ ਆਏ ਹੋ?
ਸਾਰੀ ਟਰੈਕਿੰਗ ਹੈ ਜੀ। ਹਾਂਜੀ, ਨਵੀਆਂ ਚੀਜ਼ ਵੀਰੇ ਉਹ ਹੈਗੇ ਆ ਜਸਟ ਇੱਕ GPS device, ਜਿਹੜੇ ਕਿ ਇੱਕ ਲੋਕੇਸ਼ਨ ਹੀ ਟਰੇਸ ਕਰ ਸਕਦੇ ਆ, ਕਿ ਉਹ ਵੀ ਕਰੈਕਟ ਲੋਕੇਸ਼ਨ ਨਹੀਂ ਹੁੰਦੀ, ਜਿਹੜਾ ਉਹਦੇ ਵਿੱਚ ਪੈਂਦੀ ਹੈ ਸਿਮ, ਬਟ ਸਾਡੇ ਵਿੱਚ ਸਿੱਧਾ ਸੈਟੇਲਾਈਟ ਦੇ ਨਾਲ ਕਨੈਕਸ਼ਨ ਹੈਗਾ, ਸਿਮ ਨਹੀਂ ਹੈਗੀ, ਸਿੱਧਾ ਸੈਟੇਲਾਈਟ ਦੇ ਨਾਲ ਕਨੈਕਸ਼ਨ ਆਪਣੇ ਡਿਵਾਈਸ ਦਾ।
ਸਿਮ ਨਹੀਂ ਹੈ। ਜਿਵੇਂ ਹੁਣ ਮੇਰੇ ਕੋਲ ਵੀ ਮੰਨ ਲਓ ਇੱਕ 3000 ਦੀ ਡਿਵਾਈਸ ਐਪਲ ਦਾ ਏਅਰਟੈਗ ਆਉਂਦਾ ਹਨਾ, ਉਹ ਕੀ ਹੈ, ਮੈਨੂੰ ਔਨ ਆਫ ਤਾਂ ਨਹੀਂ ਮੈਂ ਉਹਦੇ ਨਾਲ ਗੱਡੀ ਕਰ ਸਕਦਾ, ਬਟ ਮੈਂ ਲੋਕੇਸ਼ਨ ਲੱਭ ਸਕਦਾ ਇਕੱਲੀ।
ਹਾਂਜੀ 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 ਬਿਲਕੁਲ, ਉਹ ਵੀ ਤਾਂ ਲੋਕੇਸ਼ਨ ਲੱਭ ਸਕਦੇ ਹੋ ਜੇ ਕਿਤੇ ਆਈਫੋਨ ਨੇੜੇ ਤੇੜੇ ਹੈਗਾ ਆ।
ਉਂਝ ਨਹੀਂ?
ਉਂਝ ਨਹੀਂ। ਜੇ ਸੈਮਸੰਗ ਦਾ ਫੋਨ ਕੋਈ ਲੈ ਜਾਊਗਾ ਤੇ ਫਿਰ ਤੁਹਾਡਾ ਕੋਈ ਉਹਦੇ ਨਾਲ ਲਿੰਕ ਵਾਸਤਾ ਨਹੀਂ ਰਹੂਗਾ। ਬਟ ਆਪਣਾ ਇਹ ਹੈ ਕਿ ਇਹ ਸੈਮਸੰਗ ਦੇ ਫੋਨ ਤੇ ਵੀ ਚੱਲੂਗੀ ਆਪਣੀ ਐਪ, ਆਪਣੀ iOS ਤੇ ਵੀ ਚੱਲੂਗੀ।
ਆ ਚੁੱਕੀ ਐਪ?
ਬਿਲਕੁਲ ਜੀ, ਬਿਲਕੁਲ।
ਤੇ ਹੁਣ ਜੇ ਕਿਸੇ ਨੇ ਵੀ ਪੰਜਾਬ ਦੇ ਵਿੱਚ ਜਾਂ ਆਲ ਇੰਡੀਆ ਦੇ ਵਿੱਚ, ਈਵਨ ਚਲੋ ਕੈਨੇਡਾ ਦੇ ਵਿੱਚ ਕਿਤੇ ਵੀ ਪ੍ਰੋਡਕਟ ਖਰੀਦਣਾ ਹੈ, ਖਰੀਦ ਸਕਦਾ ਹੈ?
ਬਿਲਕੁਲ ਵੀਰੇ, ਖਰੀਦ ਸਕਦਾ। ਸਾਨੂੰ ਕੰਟੈਕਟ ਕਰੋ, ਅਸੀਂ ਆਪ ਸਰਵਿਸ ਟੈਕਨੀਸ਼ੀਅਨ ਭੇਜਾਂਗੇ ਤੁਹਾਡੇ ਕੋਲ ਕਿ ਉਹ ਆਪ ਆ ਕੇ ਇੰਸਟਾਲ ਕਰਨਗੇ।
ਆਲ ਪੰਜਾਬ 'ਚ?
ਪੂਰੇ ਆਲ ਓਵਰ ਇੰਡੀਆ ਦੇ ਵਿੱਚ, ਆਲ ਓਵਰ, ਜਿਵੇਂ ਬਾਹਰ ਵੀ ਅਸੀਂ ਜਲਦੀ ਇਹਨੂੰ ਲਾਂਚ ਕਰ ਰਹੇ ਹਾਂ ਅਪ੍ਰੈਲ ਦੇ ਫਸਟ ਵੀਕ 'ਚ ਕੈਨੇਡਾ ਤੇ USA।
Okay.
ਹਾਂਜੀ।
ਤੇ ਉਹ ਡਿਵਾਈਸ ਜਿਹੜੀ ਬੰਦਾ ਲੈ ਸਕਦਾ, ਆਪਾਂ ਵੈਬਸਾਈਟ ਵਗੈਰਾ ਜੇ ਮੈਂਸ਼ਨ ਕਰ ਦਈਏ ਜਾਂ ਕੋਈ ਤੁਹਾਡਾ
ਮੇਰਾ ਇੰਸਟਾਗ੍ਰਾਮ ਪੇਜ ਹੈ ਜੀ, ਉੱਥੇ ਮੇਰਾ WhatsApp ਦਾ ਨੰਬਰ ਵੀ ਹੈ, ਉੱਥੇ ਮੇਰੀ ਈਮੇਲ ID ਵੀ ਹੈ ਤੇ ਉੱਥੇ ਮੇਰਾ ਸਾਰਾ ਡਾਟਾ ਦਿੱਤਾ ਹੋਇਆ, ਤੁਸੀਂ ਉਹ ਤੋਂ ਮੈਨੂੰ ਕੰਟੈਕਟ ਕਰ ਸਕਦੇ ਹੋ ਜੀ।
ਓਕੇ ਓਕੇ, ਤੇ ਹੋਰ ਬ੍ਰਦਰ ਕੋਈ ਇਹਦੇ ਚ ਦੱਸਣੀ ਹੋਵੇ ਗੱਲ ਆਪਾਂ?
ਬਾਕੀ ਜੀ ਤੁਸੀਂ ਆਪਦਾ ਬੋਨਟ ਖੋਲ ਕੇ ਆਪਾਂ ਵੇਖ ਸਕਦੇ ਹਾਂ, ਇਹਦੇ ਵਿੱਚ ਕੋਈ ਬਾਹਰਲੀ ਫਿਟਿੰਗ ਨਹੀਂ, ਕੋਈ ਇਹਦੇ ਵਿੱਚ ਵਾਇਰ ਕਟਿੰਗ ਵੀ ਇਨਕਲੂਡ ਨਹੀਂ ਹੋਏਗੀ।
ਦਿਖਾ ਦਿਓ।
ਕਈਆਂ ਨੂੰ ਲੱਗਦਾ ਕਿ ਸਾਡੀ ਗੱਡੀ ਦੀ ਵਾਰੰਟੀ ਵੋਇਡ ਹੋਗੀ, ਬਟ ਉਹ ਵੀ ਕੋਈ ਵਾਇਰ ਕਟਿੰਗ ਇਨਕਲੂਡ ਨਹੀਂ ਹੋਏਗੀ, just plug and play device ਆ। ਤੁਸੀਂ ਸਾਰੇ ਨਿਗਾਹ ਮਾਰ ਸਕਦੇ ਹੋ ਕਿ ਕੋਈ ਕਿਤੇ ਐ ਨਹੀਂ ਲੱਗਦਾ ਕਿ ਇਹ ਸਾਡੀ ਇਹ ਵਾਇਰ ਕੱਟ ਕੀਤੀ ਹੋਈ ਹੈ।
ਕੀਤੀ ਵੀ ਨਹੀਂ ਹੈ ਮਤਲਬ?
ਨਹੀਂ।
ਤੇ ਲੱਗਿਆ ਇੱਥੇ ਕਿਤੇ ਕਿ ਹੋਰ ਕਿਤੇ ਜਾਂ?
ਇਹ ਗੱਡੀ ਦੇ ਵਿੱਚ ਹੀ ਲੱਗਾ, ਹਿਡਨ ਲੋਕੇਸ਼ਨ ਤੇ ਲੱਗਾ ਹੁੰਦਾ, ਕਿਸੇ ਨੂੰ ਪਤਾ ਨਹੀਂ ਹੁੰਦਾ।
ਅੱਛਾ, ਇੱਥੇ ਤਾਂ ਮਤਲਬ ਕਿਤੇ ਵੀ ਨਹੀਂ ਹੈ। ਠੀਕ ਹੈ, ਓਕੇ। ਤੇ ਮਤਲਬ ਵਧੀਆ ਡਿਵਾਈਸ ਇੱਕ ਬਣਾਈ ਹੋਈ ਹੈ ਹਨਾ ਵੀਰ ਨੇ, ਆਪਾਂ ਕਹਿ ਲਈਏ ਕਿ ਇਨਵੈਂਸ਼ਨ ਕੀਤੀ ਹੈ ਨਾ ਬ੍ਰਦਰ, ਇਹ ਦਿਮਾਗ ਚ ਆਈ ਕਿਵੇਂ ਵੈਸੇ ਤੁਸੀਂ?
ਇਹ ਵੀਰੇ ਜਦੋਂ ਮੈਂ ਬਾਹਰੋਂ ਆਇਆ ਸੀਗਾ, ਮੈਂ ਸਟੱਡੀ ਕੀਤੀ ਹੈ international business management and logistics ਦੀ। ਉਹਦੇ ਵਿੱਚ ਸਾਰਾ ਆਪਾਂ ਨੂੰ ਸਮਝਾਉਂਦੇ ਆ ਸਪਲਾਈ ਚੇਨ ਮੈਨੇਜਮੈਂਟ ਜਾਂ ਆਪਾਂ ਜਿਹੜੇ ਟਰੱਕ ਚੱਲਦੇ ਆ, ਜਿਹੜੀ ਕਿ ਸੜਕ ਤੇ ਕੁਝ ਵੀ ਆਪਣੇ ਵਹੀਕਲ ਚੱਲਦੇ ਆ, ਉਹਦੇ ਰਿਲੇਟਡ ਮੈਂ ਸਟੱਡੀ ਕੀਤੀ ਸੀਗੀ ਕੈਨੇਡਾ 'ਚ। ਜਦੋਂ ਮੈਂ ਇੰਡੀਆ ਆਇਆ ਤੇ ਮੈਂ ਵੇਖਿਆ ਯਾਰ ਇੱਥੇ ਆਪਣੇ ਮੋਟਰਸਾਈਕਲ ਦੀਆਂ ਚੋਰੀਆਂ ਚੋਰੀਆਂ ਬਹੁਤ ਜ਼ਿਆਦਾ ਹੁੰਦੀਆਂ ਸੀਗੀਆਂ।
ਜ਼ਿਆਦਾ।
ਈਵਨ ਆਪਣੇ ਸਾਡੇ ਘਰੋਂ ਹੀ ਦੋ ਮੋਟਰਸਾਈਕਲ ਚੱਕੇ ਗਏ ਸੀਗੇ। ਤੇ ਫਿਰ ਅਸੀਂ ਹੌਲੀ ਹੌਲੀ ਕਰਕੇ, ਮੇਰਾ ਬ੍ਰਦਰ ਵੈਬ ਡਿਵੈਲਪਰ ਆ, ਸੌਫਟਵੇਅਰ ਡਿਵੈਲਪਰ, Paytm ਦੇ ਵਿੱਚ ਕੰਮ ਕਰਦਾ ਸੀਗਾ ਉਹ। ਤੇ ਫਿਰ ਅਸੀਂ ਦੋਵਾਂ ਨੇ ਰਿਲੇਟਡ ਹੀ ਆਪਣਾ ਹੀ ਕੋਈ ਚੀਜ਼ ਬਣਾਉਣ ਬਾਰੇ ਸੋਚੀ। ਫਿਰ ਅਸੀਂ ਹੌਲੀ ਹੌਲੀ 8-9 ਮਹੀਨਿਆਂ ਬਾਅਦ ਇਹ ਆਪਣਾ ਡਿਵਾਈਸ ਤੇ ਰੈਡੀ ਕੀਤਾ ਤੇ ਫਿਰ ਅਸੀਂ ਹੁਣ ਇਹਨੂੰ ਸੇਲ ਵੀ ਕਰ ਰਹੇ ਹਾਂ।
Okay okay, so thank you brother ਹਨਾ।
You ਜੀ।
ਤੇ ਬਾਕੀ ਇਹ ਹੈ ਬਾਈ ਹਰਕਿਰਤ ਫਿਰੋਜ਼ਪੁਰ ਤੋਂ, ਕਿਸੇ ਨੇ ਵੀ ਇਹ ਡਿਵਾਈਸ ਖਰੀਦਣੀ ਆ, ਤੁਸੀਂ ਆਪਣੇ ਬਾਈਕ ਤੇ, ਆਪਣੀ ਕਾਰ ਤੇ, ਕਮਰਸ਼ੀਅਲ ਵਹੀਕਲ ਤੇ, ਟਰੱਕ ਤੇ ਕਿਸੇ ਵੀ ਲਵਾਉਣੀ ਹੈ ਹਨਾ, ਤਾਂ ਸੇਫਟੀ ਤੁਹਾਡੇ ਵਹੀਕਲ ਦੀ ਵੱਧ ਜੂਗੀ ਬਹੁਤ ਜ਼ਿਆਦਾ। ਸੋ ਆਪਾਂ ਇਹਨਾਂ ਦੀ ਡਿਫੈਂਡ ਟਰੇਸ ਕੰਪਨੀ, ਉਹਦਾ ਇੰਸਟਾਗ੍ਰਾਮ ਹੈਂਡਲ ਵੀ ਮੈਂਸ਼ਨ ਕਰ ਦਿੰਦੇ ਆ, ਨੰਬਰ ਵੀ ਇਹਨਾਂ ਦਾ ਮੈਂਸ਼ਨ ਕਰ ਦਿੰਦੇ ਆ, ਤੁਸੀਂ ਉੱਤੇ ਕਾਲ ਕਰਕੇ ਬੁਕਿੰਗ ਕਰਵਾ ਸਕਦੇ ਹੋ। ਸਰਵਿਸ ਟੈਕਨੀਸ਼ੀਅਨ ਇਹ ਕਹਿੰਦੇ ਵੀ ਆਲ ਇੰਡੀਆ ਆ ਕੇ ਇੰਸਟਾਲ ਕਰ ਜੂਗਾ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਇਹ ਵੀਰ ਆਪਣੇ ਪੰਜਾਬ ਦਾ ਮੁੰਡਾ ਹੈ ਨਾ, ਤੇ ਪੰਜਾਬ ਦੇ ਮੁੰਡੇ ਦਬਣੇ ਨਹੀਂ ਚਾਹੀਦੇ, ਇਹਨਾਂ ਦੀ ਦੱਬ ਕੇ ਸਪੋਰਟ ਕਰੋ ਜਿੰਨੀ ਵੀ ਹੋ ਸਕਦੀ ਹੈ, ਕਿਉਂਕਿ ਵਧੀਆ ਚੀਜ਼ ਲੈ ਕੇ ਆਏ ਆ। ਆਪਾਂ ਤੁਹਾਨੂੰ ਇੱਕ ਫਾਲਤੂ ਚੀਜ਼ ਨਹੀਂ ਕਹਿ ਰਹੇ, ਵਧੀਆ ਚੀਜ਼ ਦੀ ਕਿ ਲੋੜ ਆ ਯਾਰ। ਆਪਾਂ 5 ਲੱਖ, 10 ਲੱਖ, 20 ਲੱਖ, 50 ਲੱਖ ਦੀ ਗੱਡੀ ਲੈ ਲੈਂਦੇ ਆ, ਪਰ ਜੇ ਆਪਾਂ 5-10 ਹਜ਼ਾਰ ਦੀ ਚੀਜ਼ ਦੇ ਨਾਲ ਉਹਨੂੰ ਬਚਾ ਸਕਦੇ ਆ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਚੋਰ ਤਾਂ ਟੈਕਨੋਲੋਜੀਆਂ ਜਿਹੀਆਂ ਚੱਕੀ ਫਿਰਦੇ ਵੀ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਲਈ ਜਾਂਦੇ ਆ। ਸੋ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ ਜੀ। ਧੰਨਵਾਦ।